ਜਿਵੇਂ ਬੱਚਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਹੈ ਨਾ, ਜਦੋਂ ਸਵੀਨਾ ਇਸ ਦੁਨੀਆ ਤੋਂ ਗਈ ਅਤੇ ਉਸ ਵਕਤ ਮਤਲਬ ਬਹੁਤ ਸ ਮੈਂ ਤੁਹਾਨੂੰ ਖੁਦ ਇੱਕ ਵਾਰੀ ਸ਼ਾਇਦ ਲਿਖ ਕੇ ਵੀ ਭੇਜਿਆ ਸੀਗਾ ਕਿ ਜਦੋਂ ਉਸ ਤੋਂ ਬਾਅਦ ਤੁਸੀਂ ਦੁਬਾਰਾ ਲਿਖਣਾ ਸ਼ੁਰੂ ਕੀਤਾ ਹੈ ਨਾ, ਤਾਂ ਮੈਂ ਜਦੋਂ ਵੀ ਤੁਸੀਂ ਉਹਨਾਂ ਨਾਲ ਜੁੜੀ ਹੋਈ ਕੋਈ ਚੀਜ਼ ਸਾਂਝੀ ਕਰਦੇ ਤਾਂ ਉਸ ਵਕਤ ਮੇਰਾ ਖੁਦ ਦਾ ਬੇਟਾ ਬਹੁਤ ਬਿਮਾਰ ਸੀਗਾ ਹੈ ਨਾ, ਅਤੇ ਮੈਂ ਦੋ ਸਾਲ ਉਹਦੇ ਨਾਲ ਬਹੁਤ ਉਹਦੀ ਸਿਹਤ ਨੂੰ ਲੈ ਕੇ ਇਹ ਹੁੰਦਾ ਸੀਗਾ ਕਿ ਕਈ ਵਾਰੀ ਰਾਤ ਨੂੰ ਵੀ ਜਾਗਦੇ ਰਹਿਣਾ ਰਾਤ ਰਾਤ ਭਰ ਹੈ ਨਾ। ਅਤੇ ਉਸ ਵਕਤ ਮੈਂ ਤੁਹਾਨੂੰ ਪੜ੍ਹਨਾ ਸ਼ੁਰੂ ਕੀਤਾ ਸੀ, ਮੈਨੂੰ ਸ਼ਾਇਦ ਪਤਾ ਨਹੀਂ, ਮੈਨੂੰ ਯਾਦ ਨਹੀਂ ਕਿ ਮੈਨੂੰ ਕਿਹਨੇ ਭੇਜਿਆ ਸੀ ਕਿ ਉਹਨਾਂ ਨਾਲ ਇੱਦਾਂ ਦਾ ਕੋਈ ਇੰਸੀਡੈਂਟ ਹੋਇਆ, ਤੁਸੀਂ ਉਹਨਾਂ ਨੂੰ ਪੜ੍ਹੋ, ਕਿੰਨਾ ਮਤਲਬ ਪੋਜ਼ੀਟਿਵ ਲਿਖਦੇ ਨੇ ਹੈ ਨਾ। ਉਹ ਚੀਜ਼ ਹਰ ਬੰਦੇ ਲਈ ਮਤਲਬ ਲਿਖਣਾ ਸ਼ਾਇਦ ਹੋਰ ਹੁੰਦਾ, ਪਰ ਤੁਸੀਂ ਬਾਏ ਸਾਈਡ ਜੋ ਬੈਠ ਕੇ ਫੇਸ ਕਰ ਰਹੇ ਹੁੰਦੇ ਹੋ, ਉਹ ਚੀਜ਼ ਬਹੁਤ ਅਲੱਗ ਹੁੰਦੀ ਆ। ਉਹ ਚੀਜ਼ ਤੁਹਾਡੇ ਨਾਲ ਹੋਈ, ਭਾਵਨਾਤਮਕ ਤੌਰ 'ਤੇ ਬੰਦਾ ਬਹੁਤ ਟੁੱਟਦਾ। ਅਤੇ ਤੁਹਾਨੂੰ ਲੱਗਦਾ ਕਿ ਲਿਖਤਾਂ ਨੇ ਜਾਂ ਲਿਖਣ ਦੀ ਇੱਛਾ ਨੇ ਤੁਹਾਨੂੰ ਜ਼ਿਆਦਾ ਛੇਤੀ ਉਸ ਚੀਜ਼ 'ਚੋਂ ਕੱਢਿਆ?
ਮੈਂ ਇਹ ਗੱਲ ਮੈਂ ਆਮ ਕਹਿੰਦੀ ਹੁੰਦੀ ਹਾਂ ਕਿ ਜੇ ਮੇਰੇ ਕੋਲ ਕਲਮ ਨਾ ਹੁੰਦੀ ਤਾਂ ਮੈਨੂੰ ਲੱਗਦਾ ਮੈਂ ਜਿਉਂਦੀ ਨਹੀਂ ਸੀ ਹੋਣਾ ਹੁਣ, ਕਿਉਂਕਿ ਮੈਂ ਬੀਇੰਗ ਅ ਮਦਰ, ਤੁਸੀਂ ਸਮਝ ਸਕਦੇ ਹੋ ਨਾ, ਕਿਉਂਕਿ ਤਿੰਨ ਸਾਲ ਲਾਸਟ ਜਿਹੜੇ ਸਬੀਨਾ ਦੇ ਸਟਰਗਲ ਕੀਤਾ ਉਹਨੇ ਕੈਂਸਰ ਨਾਲ, ਮੈਂ ਦਿਨ ਰਾਤ ਉਹਦੇ ਨਾਲ ਹੁੰਦੀ ਸੀ। ਉਹ ਮੰਜੇ 'ਤੇ ਪਈ ਹੁੰਦੀ ਸੀ, ਮੈਂ ਹੇਠਾਂ ਪਈ ਹੁੰਦੀ ਸੀ। ਕਈ ਵਾਰ ਮੈਂ ਉਹਦਾ ਹੱਥ ਫੜ ਕੇ ਬੈਠੀ ਰਹਿਣਾ, ਫਿਰ ਉਹਨੇ ਕਹਿਣਾ ਤੂੰ ਮਾਂ ਮੇਰੇ ਨਾਲ ਸੌਂ ਜਾ ਕੇ, ਹੈ ਨਾ। ਅਤੇ ਮੈਨੂੰ ਲੱਗਦਾ ਸੀ ਕਿ ਮੈਂ ਜੇ ਇਹਨੂੰ ਕੁਛ ਹੋ ਗਿਆ ਤਾਂ ਮੈਂ ਬਚਣਾ ਨਹੀਂ। ਅਤੇ ਜਦੋਂ ਉਸ ਤੋਂ ਬਾਅਦ ਹੋ ਗਿਆ ਸਾਰਾ ਕੁਛ, ਅਤੇ ਮੈਂ ਮੇਰੇ ਖਿਆਲ ਸਾਲ ਡੇਢ ਕੁ ਸਾਲ ਘਰੋਂ ਨਹੀਂ ਸੀ ਨਿਕਲ ਹੁੰਦਾ ਮੇਰੇ ਕੋਲੋਂ। ਜੇ ਮੈਂ ਘਰੋਂ ਨਿਕਲਦੀ ਵੀ ਸੀ ਤਾਂ ਮੈਂ ਗੁਆਚ ਜਾਂਦੀ ਸੀ। ਹਾਲਾਂਕਿ ਮੈਂ ਪੈਂਤੀ ਛੱਤੀ ਸਾਲ ਉਸ ਸ਼ਹਿਰ 'ਚ ਰਹੀ ਹਾਂ ਅਤੇ ਮੈਨੂੰ ਸੜਕਾਂ ਭੁੱਲ ਜਾਂਦੀਆਂ ਸੀ ਵੀ ਕਿੱਥੇ ਆ। ਫਿਰ ਆਪਣੇ ਲੋਕ ਜਾਣਦੇ ਬਹੁਤ ਸੀਗੇ ਉੱਥੇ, ਕਿਉਂਕਿ ਚਿਰ ਦੇ ਰਹਿੰਦੇ ਸੀ। ਜਿਹੜਾ ਵੀ ਮਿਲਦਾ ਸੀ ਉਹ ਕਹਿੰਦੇ ਸੀ ਇਹ ਪੁਰਾਣੇ ਕਰਮਾਂ ਦੀ ਖੇਡ ਆ, ਤੈਨੂੰ ਕੋਈ ਸਜ਼ਾ ਮਿਲੀ ਆ, ਇਹ ਉਹ। ਅਤੇ ਮੈਨੂੰ ਇਹ ਗੱਲਾਂ ਬੋਦਰ ਕਰਦੀਆਂ ਸੀ। ਫਿਰ ਮੈਂ ਬਾਹਰ ਜਾਣਾ ਆਉਣਾ ਛੱਡ ਦਿੱਤਾ ਸੀ। ਮੈਂ ਲੋਕਾਂ ਦੇ ਨਹੀਂ ਸੀ ਜਾਂਦੀ, ਗੁਰਦੁਆਰੇ ਨਹੀਂ ਸੀ ਜਾਂਦੀ। ਅਤੇ ਸਾਡੇ ਨੇੜੇ ਮੰਦਰ ਸੀਗਾ, ਮੈਂ ਮੰਦਰ 'ਚ ਚਲ ਜਾਂਦੀ ਸੀ। ਮੈਂ ਕਿਹਾ ਰੱਬ ਦਾ ਨਾਂ ਲੈਣਾ, ਕਿਤੇ ਵੀ ਲੈ ਲਿਆ।
ਹਾਂਜੀ।
ਅਤੇ ਫਿਰ ਮੇਰੇ ਹਸਬੈਂਡ ਜਿੱਦਾਂ ਉਹ ਪਾਠ ਪੂਜਾ ਵੱਲ ਲੱਗ ਗਏ, ਅਤੇ ਮੈਂ ਮੁੜ ਕੇ ਮੈਂ ਕਿਹਾ ਮੈਨੂੰ ਲਿਖਣਾ ਚਾਹੀਦਾ ਆ। ਮੈਂ ਸਬੀਨਾ ਬਾਰੇ ਲਿਖ ਲਿਖਣਾ ਸ਼ੁਰੂ ਕਰ ਦਿੱਤਾ।
ਹਾਂਜੀ।
ਉਹਦਾ ਉਹਦਾ ਜੋ ਲਿਖਿਆ ਸੀ ਉਹ ਮੈਂ ਬਹੁਤਾ ਛਾਪਿਆ ਨਹੀਂ ਹੈਗਾ। ਅਤੇ ਜਿੱਦਾਂ ਡਾਇਰੀ, ਮੈਂ ਕਿਹਾ ਮੈਨੂੰ ਡਾਇਰੀ ਦਾ ਸ਼ੌਕ ਸੀਗਾ, ਮੈਂ ਉਹਦੇ ਬਾਰੇ ਲਿਖਣਾ ਸ਼ੁਰੂ ਕੀਤਾ ਕਿ ਇਸ ਦਿਨ ਉਹ ਹੋਸਪਿਟਲ ਗਈ, ਇਸ ਦਿਨ ਉਹਨੇ ਮੈਨੂੰ ਆਹ ਗੱਲ ਕਹੀ, ਇਹ ਵੋ, ਇੱਦਾਂ ਦਾ ਕੁਛ। ਅਤੇ ਜਦੋਂ ਲਿਖਦੀ ਸੀ ਤਾਂ ਮੈਨੂੰ ਸ਼ਾਂਤੀ ਮਿਲਦੀ ਸੀ।
ਫਿਰ ਮੈਂ ਉਸ ਸ਼ਹਿਰ ਦੇ ਵਿੱਚੋਂ ਸ਼ਿਫਟ ਕਰ ਗਈ, ਦੂਰ ਦੂਰ ਚਲ ਗਈ, ਕਿਉਂਕਿ ਉੱਥੇ ਮੈਨੂੰ ਔਖਾ ਲੱਗਦਾ ਸੀਗਾ। ਸ਼ਹਿਰ ਦੇ ਇੱਕ ਪਾਸੇ ਮੇਰਾ ਘਰ ਸੀ, ਸ਼ਹਿਰ ਦੇ ਦੂਸਰੇ ਪਾਸੇ ਮੇਰਾ ਕੰਮ ਸੀਗਾ। ਜਦੋਂ ਮੈਂ ਲੰਘਦੀ ਸੀ ਤਾਂ ਉਹ ਹੌਸਪੀਟਲ ਜਿਹੜੇ 'ਚ ਪੈਦਾ ਹੋਈ ਸੀ, ਜਿਹੜੇ 'ਚ ਉਹਦੀ ਮੌਤ ਹੋਈ ਆ, ਉਹ ਇੱਧਰ ਸੀਗਾ ਅਤੇ ਮੈਂ ਹੱਥ ਜਿੱਦਾਂ ਇੱਧਰ ਨੂੰ ਕਰਕੇ ਲੰਘ ਜਾਣਾ।
ਹਾਂਜੀ।
ਫਿਰ ਜਦੋਂ ਮੈਂ ਮੁੜ ਕੇ ਆਉਣਾ ਤਾਂ ਜਿਹੜੇ ਚੈਪਲ ਦੇ ਵਿੱਚ ਉਹਦਾ ਸੰਸਕਾਰ ਕੀਤਾ, ਉਹ ਉੱਥੇ ਸੀਗਾ। ਉਹ ਸੜਕ ਮੈਨੂੰ ਦਿਖਦੀ ਸੀ ਅਤੇ ਉਹ ਕੁਛ ਮੈਨੂੰ ਕਰਨ ਨਹੀਂ ਸੀ ਦੇ ਰਿਹਾ ਜਿੱਦਾਂ। ਅਤੇ ਫਿਰ ਮੇਰੀ ਸਿਸਟਰ ਮੈਨੂੰ ਕਹਿੰਦੀ ਵੀ ਤੂੰ ਚੱਲ ਇੱਥੋਂ ਬਾਹਰ, ਅਤੇ ਮੈਨੂੰ ਫਰੈਸ਼ ਜਿਹਾ ਸਟਾਰਟ ਚਾਹੀਦਾ ਸੀਗਾ। ਫਿਰ ਮੈਂ ਕੈਨੇਡਾ ਦੇ ਨੇੜੇ ਆ ਗਈ ਅਤੇ ਇੱਥੇ ਆ ਕੇ ਮੇਰੀ ਦੋਸਤੀ ਥੋੜ੍ਹੀਆਂ ਬਹੁਤੀਆਂ ਔਰਤਾਂ ਨਾਲ, ਹਰਕੀਰਤ ਨੂੰ ਵੀ ਮੈਂ ਇੱਥੇ ਆ ਕੇ ਮਿਲੀ ਹਾਂ।
ਅੱਛਾ ਜੀ।
ਅਤੇ ਫਿਰ ਮੈਂ ਮੈਨੂੰ ਲੱਗਾ ਕਿ ਮੈਨੂੰ ਲਿਖਣਾ ਚਾਹੀਦਾ, ਜਿਹੜੀ ਗੱਲ 'ਚ ਮੈਨੂੰ ਸ਼ਾਂਤੀ ਮਿਲਦੀ ਆ।
ਹੂੰ।
ਫਿਰ ਤਾਂ ਕਈ ਵਾਰ ਐਂ ਹੁੰਦਾ, ਸਾਰੀ ਸਾਰੀ ਰਾਤ ਬੈਠੀ ਮੈਂ ਲਿਖਦੀ ਰਹਿੰਦੀ ਸੀ ਅਤੇ ਲਿਖ ਕੇ ਮੈਂ ਹਲਕੀ ਹੋ ਜਾਂਦੀ ਸੀ।
ਹਾਂਜੀ।
ਜਿਹੜਾ ਦੁੱਖ ਮੈਂ ਕਿਸੇ ਨਾਲ ਸ਼ੇਅਰ ਕਰਨਾ ਸੀ, ਲੋਕ ਇਹੋ ਜਿਹੇ ਸੀ ਜਿਹੜੇ ਕਹਿੰਦੇ ਸੀ ਤੇਰੇ ਪੁਰਾਣੇ ਜਨਮਾਂ ਦੇ ਕਰਮ ਆ ਇਹ, ਤੈਨੂੰ ਸਜ਼ਾ ਦਿੱਤੀ ਹੈ।
ਇਹ ਵੀ ਦੇਖ ਲਓ ਕਿਹੋ ਜਿਹੀ ਸੋਚ ਆ, ਹਨਾ। ਸ਼ਾਇਦ ਮੈਨੂੰ ਲੱਗਦਾ ਸਾਡੀ ਕਮਿਊਨਿਟੀ ਨੂੰ ਚੜ੍ਹਦੀ ਕਲਾ ਵਾਲੀ ਗੱਲ ਇਸ ਇਹੋ ਜਿਹੇ ਮੌਕਿਆਂ 'ਤੇ ਕਰਨੀ ਨਹੀਂ ਆਉਂਦੀ।
ਨਹੀਂ ਆਉਂਦੀ, ਹਾਂ। ਅਤੇ ਫਿਰ ਲੋਕਾਂ ਨੂੰ ਇਹ ਵੀ ਸੀਗਾ ਕਿ ਮੈਨੂੰ ਥੋੜ੍ਹਾ, ਮੈਂ ਠੀਕ ਰਹਿੰਦੀ ਹਾਂ, ਕੱਪੜਾ ਲੀੜਾ ਪਾਉਣ ਦਾ ਸ਼ੌਕ ਆ ਮੈਨੂੰ, ਅਤੇ ਲੋਕਾਂ ਨੂੰ ਇਹ ਵੀ ਲੱਗਦਾ ਸੀਗਾ ਕਿ ਇਹ ਜੀ ਸ਼ੌਕੀਨ ਆ ਇਹ, ਇਹਦੀ ਕੁੜੀ ਦੀ ਡੈਥ ਹੋ ਗਈ, ਇਹ ਹਾਲੇ ਵੀ ਕੱਪੜੇ ਇਹੋ ਜਿਹੇ ਪਾਉਂਦੀ ਆ। ਪਰ ਮੇਰੇ ਹਸਬੈਂਡ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਜਦੋਂ ਤੂੰ ਘਰੋਂ ਨਿਕਲਣਾ ਆ, ਤੂੰ ਉਵੇਂ ਹੀ ਨਿਕਲਣਾ ਜਿਵੇਂ ਪਹਿਲਾਂ ਨਿਕਲਦੀ ਸੀ। ਕਹਿੰਦੇ ਬਾਹਰ ਜਿਨ੍ਹਾਂ ਨੂੰ ਤੂੰ ਮਿਲਣਾ, ਉਹਨਾਂ ਲੋਕਾਂ ਨੂੰ ਕੋਈ ਨਹੀਂ ਪਤਾ ਤੇਰੇ ਅੰਦਰ ਕੀ ਹੋ ਰਿਹਾ। ਸੋ ਲੋਕਾਂ ਦੀ ਪਰਵਾਹ ਨਾ ਕਰਨਾ ਮੈਂ ਆਪਣੇ ਹਸਬੈਂਡ ਤੋਂ ਸਿੱਖੀ ਆ। ਉਹ ਕਹਿੰਦੇ ਹੁੰਦੇ ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਸੇ ਨੂੰ ਤੂੰ ਕਿਸੇ ਨੂੰ ਜਵਾਬ ਦੇਣ ਦੀ ਤੈਨੂੰ ਜ਼ਰੂਰਤ ਨਹੀਂ। ਅਤੇ ਬਸ ਮੈਂ ਉੱਥੋਂ ਲਿਖਣਾ ਸ਼ੁਰੂ ਕੀਤਾ, ਲਿਖਣ ਨਾਲ ਮੇਰੇ ਮਨ ਨੂੰ ਸ਼ਾਂਤੀ ਮਿਲਣ ਲੱਗੀ।
ਹਾਂ, ਨਹੀਂ, ਬਹੁਤ ਸਾਰੇ ਲੋਕ ਤਾਂ ਕਹਿਣਗੇ ਕਿ ਨਾਰਮਲੀ ਵੀ ਬਹੁਤ ਜ਼ਿਆਦਾ ਪੜ੍ਹਨ ਨਾਲ ਜਾਂ ਲਿਖਣ ਨਾਲ ਅਸੀਂ ਡਿਪਰੈਸ਼ਨ 'ਚ ਚਲੇ ਜਾਂਦੇ। ਮੈਨੂੰ ਖੁਦ ਖੁਦ ਨੂੰ ਇਹ ਚੀਜ਼ ਲੱਗਦੀ ਹੈ ਕਿ ਮੈਂ ਜਦੋਂ ਬਹੁਤ ਜ਼ਿਆਦਾ ਕਦੀ ਪੜ੍ਹਨ ਲੱਗ ਜਾਂ ਤਾਂ ਮੈਨੂੰ ਲੱਗਦਾ ਹੁੰਦਾ ਮੈਂ ਡਿਪਰੈਸ਼ਨ 'ਚ ਜਾ ਰਹੀ ਹਾਂ, ਮੈਂ ਜ਼ਿਆਦਾ ਸਿਆਣੀ ਜਿਹੀ ਹੋਈ ਜਾ ਰਹੀ ਹਾਂ, ਹੈ ਨਾ।
ਪਤਾ ਕੀ ਹੈ, ਤੁਸੀਂ ਜਿਹੜੇ ਲੋਕ ਨਾ ਬਹੁਤ, ਹਰਕੀਰਤ ਵੀ ਇਹ ਕਹਿੰਦੀ ਹੁੰਦੀ ਆ, ਹਰਕੀਰਤ ਨੇ ਕਹਿਣਾ ਮੇਰਾ ਹੀ ਨਾਂ ਲਈ ਜਾਂਦੀ ਆ।
ਹਾਂਜੀ।
ਤੁਸੀਂ ਕਿ ਕੁਛ ਇੱਕ ਲੋਕ ਆ ਜਿਹੜਾ ਕੋਈ ਲਿਖਦਾ ਆ, ਤੁਸੀਂ ਕਿੰਨੇ ਕਿੰਨੇ ਦਿਨ ਉਹਦੀ ਲਿਖਤ ਵਿੱਚ ਘੁੰਮਦੇ ਰਹਿੰਦੇ ਆ। ਮੈਂ ਮੈਂਟਲੀ ਬਹੁਤ ਸਟਰੋਂਗ ਆ, ਮੈਂ ਲੋਕਾਂ ਦੀਆਂ ਲਿਖਤਾਂ 'ਚ ਘੁੰਮਦੀ ਨਹੀਂ ਹੈਗੀ। ਮੈਂ ਪੜ੍ਹਦੀ ਹਾਂ, ਐਪਰੀਸ਼ੀਏਟ ਕਰਦੀ ਹਾਂ, ਅਤੇ ਕੋਈ ਕੋਈ ਲਿਖਤ ਹੁੰਦੀ ਹੈ ਜਿਹੜੀ ਮੈਨੂੰ ਮੇਰੇ ਨਾਲ ਨਾਲ ਤੁ- ਹੁਣ ਜਿੱਦਾਂ ਇਹਦਾ ਨੇਤਰ ਆ, ਨੇਤਰ ਮੇਰੇ ਨਾਲ ਬਹੁਤ ਦਿਨ ਤੁਰਿਆ ਫਿਰਦਾ ਰਿਹਾ, ਹਾਲੇ ਵੀ ਤੁਰਿਆ ਫਿਰਦਾ ਹੈ।
ਹੂੰ।
ਉਹ ਸ਼ਾਇਦ ਮੈਂ ਨੇਤਰ ਦੇ ਨਾਲ ਇਮੋਸ਼ਨਲੀ ਜੁੜੀ ਹਾਂ ਕਿ ਸਬੀਨਾ ਪਬਲੀਕੇਸ਼ਨ ਵੱਲੋਂ ਛਪਿਆ ਆ, ਪਰ ਮੈਂ ਬਹੁਤੀਆਂ ਲਿਖਤਾਂ ਦੇ ਵਿੱਚ ਡੂੰਘਾ ਨਹੀਂ ਗੱਡ ਆਪਣੇ ਆਪ ਨੂੰ ਗੱਡਣ ਦਿੰਦੀ।
ਹਾਂਜੀ।
ਮੇਰੇ ਮੇਰੇ 'ਚ ਬਲ ਆ ਵੀ ਮੈਂ ਕਿਹੜੇ ਢੰਗ ਨਾਲ ਆਪਣੇ ਆਪ ਨੂੰ ਕਿਸੇ ਸਿਚੁਏਸ਼ਨ 'ਚੋਂ ਕੱਢਣਾ ਆ।
ਸੋ ਮੈਨੂੰ ਲੱਗਦਾ ਤੁਸੀਂ ਮੈਂਟਲੀ ਸਟਰੋਂਗ ਨਹੀਂ ਹੈਗੇ।
<laughs> ਬਿਲਕੁਲ, ਮੈਂ ਜਦੋਂ ਮੈਂ ਨੇਤਰ ਪੜ੍ਹਿਆ ਸੀ ਹੈ ਨਾ, ਤੇ ਮੈਂ ਮੈਨੂੰ ਆਦਤ ਆ ਕਿ ਜਿਹੜੀ ਕਿਤਾਬ ਮੈਨੂੰ ਚੰਗੀ ਲੱਗੇ ਉਹ ਮੈਂ ਬਹੁਤ ਛੇਤੀ ਮਤਲਬ ਖਤਮ ਕਰ ਦਿੰਦੀ ਹਾਂ। ਢਾਈ ਤਿੰਨ ਘੰਟੇ, ਤਿੰਨ ਕੁ ਘੰਟਿਆਂ 'ਚ ਮੈਂ ਪੜ੍ਹ ਲਿਆ ਸੀਗਾ।
ਖਤਮ ਕਰ ਦੇਣੀ। ਹਾਂ
ਤੇ ਮੈਂ ਵੀਰੇ ਨੂੰ ਉਸ ਤੋਂ ਬਾਅਦ ਕਾਲ ਕਰਕੇ ਇਹੀ ਕਿਹਾ ਕਿ ਨਹੀਂ, ਇਹਨੂੰ ਮਰਨਾ ਨਹੀਂ ਸੀ ਚਾਹੀਦਾ, ਹੈ ਨਾ।
ਹਾਂ
ਉਹ ਚੀਜ਼ ਮੈਨੂੰ ਮਤਲਬ ਮੈਨੂੰ ਲੱਗਿਆ ਦੋ ਤਿੰਨ ਦਿਨ ਮੈਨੂੰ ਉਸ ਚੀਜ਼ ਨੇ ਡਿਪਰੈਸ ਕੀਤਾ ਕਿ ਮੈਂ ਦੁਖੀ ਹੋਈ ਉਹ ਚੀਜ਼ ਪੜ੍ਹ ਕੇ। ਤੇ ਵਾਕਈ ਇਹ ਮਤਲਬ ਉਸ ਲਿਖਤ ਚੋਂ ਕੱਢਣਾ ਸ਼ਾਇਦ ਮੈਨੂੰ ਨਹੀਂ ਆਉਂਦਾ ਨਾ ਆਪਣੇ ਆਪ ਨੂੰ।
ਨਹੀਂ, ਇਹਦੀ ਇਹਦਾ ਨੇਤਰ ਦਾ ਮੌਤ ਮੈਨੂੰ ਵੀ ਨਹੀਂ ਚੰਗੀ ਲੱਗੀ। ਮੈਨੂੰ ਲੱਗਿਆ ਹਾਏ ਏਡੀ ਛੇਤੀ ਹੈ ਨਾ ਕਰ ਦਿੱਤਾ ਇਹਨੇ।
ਹੂੰ ਹੂੰ
ਪਰ ਮੈਂ ਇਹਨੂੰ ਉਦੋਂ ਹੀ ਕਿਹਾ ਸੀਗਾ, ਮੈਂ ਕਿਹਾ ਜੇ ਇਹਦੀ ਇਹ ਮੁੱਕਦਾ ਨਾ ਨਾ ਤਾਂ ਤੇਰੀ ਇਹ ਕੰਪਲੀਟ ਨਹੀਂ ਸੀਗਾ, ਕਿਉਂਕਿ ਹੈਪੀ ਐਂਡਿੰਗ ਦਾ ਆਪਾਂ ਸਾਰੇ ਚਾਹੁੰਦੇ ਹਾਂ, ਹੈ ਨਾ।
ਹੂੰ ਹਾਂਜੀ।
ਤੇ ਪਰ ਉਹਦੇ 'ਚੋਂ ਇਹ ਹੋ ਗਿਆ, ਹੁਣ ਸੈਕਿੰਡ ਨੇਤਰ ਲਿਖਣ ਜੋਗਾ ਹੋ ਗਿਆ।
ਹੂੰ।
ਸੋ।